Instagram, Facebook, YouTube। ਮੈਂ ਦੱਸਦੀ ਹਾਂ ਤੁਹਾਨੂੰ ਅੱਜ ਇਸ ਵੀਡੀਓ 'ਚ ਸਾਰਾ ਕੁਛ, ਤੁਹਾਨੂੰ ਮੈਨੂੰ ਕਿਹੜੇ ਕਿਹੜੇ ਪਲੇਟਫਾਰਮ 'ਤੇ ਇਨਕਮ ਆਉਂਦੀ ਹੈ। ਤੇ ਸੱਤ ਸੌ ਦੀ ਟੀ-ਸ਼ਰਟ ਲੈਣ ਪਿੱਛੇ ਵੀ ਰੌਲਾ ਪੈ ਗਿਆ ਸੀਗਾ। ਮੈਨੂੰ ਕਈ ਜਾਣੇ ਪੁੱਛਦੇ ਸੀ ਵੀਡੀਓ ਕਿਹੜੇ ਟੌਪਿਕ 'ਤੇ ਬਣਾਈਏ। ਜੇ ਕੋਈ ਮੇਰਾ ਅਕਾਊਂਟ ਦੇਖਦਾ ਸਨੈਪਚੈਟ ਵਾਲਾ ਤਾਂ ਉਹ ਕਹਿੰਦੇ ਨਾ ਇਹਨੂੰ ਤਾਂ ਪੈਸੇ ਆਉਂਦੇ ਹੋਣੇ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਮੈਨੂੰ ਕਿਹੜੇ ਕਿਹੜੇ ਪਲੇਟਫਾਰਮ 'ਤੇ ਇਨਕਮ ਆਉਂਦੀ ਹੈ, ਮੈਂ ਦੱਸਦੀ ਹਾਂ ਤੁਹਾਨੂੰ ਅੱਜ ਇਸ ਵੀਡੀਓ 'ਚ ਸਾਰਾ ਕੁਛ, ਤੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਮੈਨੂੰ ਆਉਣ ਕਿਵੇਂ ਲੱਗੀ, ਕਿੰਨੇ ਵਿਊ ਤੇ ਕਿੰਨੀ ਆਉਂਦੀ ਹੈ, ਉਹ ਸਾਰਾ ਕੁਛ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ। ਮੈਨੂੰ ਫੇਸਬੁੱਕ ਤੇ YouTube ਇਹ ਆਪ ਤਨਖਾਹ ਦਿੰਦੇ ਆ, ਤੇ ਜਿਹੜਾ ਇੰਸਟਾਗ੍ਰਾਮ ਆ ਉਸ ਤੋਂ ਮੈਂ ਆਪ ਲੈਂਦੀ ਹਾਂ ਵੀ ਮੈਨੂੰ ਇੰਨੇ ਦਿਓ ਤਾਂ ਕਰਕੇ ਮੈਂ ਤੁਹਾਡੀ ਵੀਡੀਓ ਇੰਸਟਾ 'ਤੇ ਪਾਉਂਗੀ। ਮੈਨੂੰ ਅਸਲ 'ਚ ਆਉਂਦੀ ਹੈ YouTube, Facebook, ਇਹਨਾਂ ਦੋਵਾਂ ਚੀਜ਼ਾਂ ਨੂੰ ਤਨਖਾਹ ਹੁੰਦੀ ਹੈ। ਇੰਸਟਾ 'ਤੇ ਹੈਗੀ ਸਿਰਫ ਪ੍ਰਮੋਸ਼ਨ। ਫੇਸਬੁੱਕ 'ਤੇ ਵੀ ਪ੍ਰਮੋਸ਼ਨ ਆ ਜਾਂਦੀ ਹੈ, ਇੰਸਟਾ ਫੇਸਬੁੱਕ 'ਤੇ ਕਿਉਂਕਿ ਉਸ 'ਤੇ ਫੋਲੋਅਰ ਜ਼ਿਆਦਾ ਇਸ ਖਾਤਰ ਉੱਥੇ ਪ੍ਰਮੋਸ਼ਨ ਆ ਜਾਂਦੀ ਹੈ। ਤੇ ਸੱਤ ਸੌ ਦੀ ਟੀ-ਸ਼ਰਟ ਲੈਣ ਪਿੱਛੇ ਵੀ ਰੌਲਾ ਪੈ ਗਿਆ ਸੀਗਾ, ਜਵਾਕ ਸੱਤ ਸੌ ਦੀ ਟੀ-ਸ਼ਰਟ ਵੀ ਨਹੀਂ ਲੈ ਸਕਦਾ। ਫਿਰ ਮੈਂ ਲੈ ਕੇ ਆਈ। ਕਈਆਂ ਦੇ ਫੇਸਬੁੱਕ, YouTube 'ਤੇ ਇਸ਼ੂ ਆ ਜਾਂਦਾ। ਪਹਿਲੀ ਗੱਲ, ਤੁਸੀਂ ਕਿਸੇ ਦੀ ਵੀਡੀਓ ਚੱਕ ਕੇ ਨਾ ਪਾਇਆ ਕਰੋ, ਬਹੁਤ ਵੱਡਾ ਰਿਸਕ ਰਹਿੰਦਾ। ਤੁਸੀਂ ਆਪਦਾ ਕੰਟੈਂਟ ਬਣਾਇਆ ਕਰੋ, ਕੰਟੈਂਟ ਬਣਾਇਆ ਕਰੋ, ਜੋ ਵੀ ਹੁੰਦਾ ਮੱਥਾ ਵੱਜਦਾ ਉਸ 'ਤੇ, ਤਾਂ ਕਰਕੇ ਕਈ ਲੋਕ ਆਪਦਾ ਨਹੀਂ ਬਣਾਉਂਦੇ, ਲੋਕਾਂ ਦਾ ਚੱਕ ਚੱਕ ਕੇ ਪਾਈ ਜਾਂਦੇ ਰਹਿੰਦੇ ਆ, ਅਤੇ ਉਸ 'ਤੇ ਐਡਾ ਵੱਡਾ ਰਿਸਕ ਰਹਿੰਦਾ। ਚੜ੍ਹ ਤਾਂ ਤੁਹਾਡਾ ਮਿੰਟਾਂ 'ਚ ਹੀ ਜਾਂਦਾ, ਅਕਾਊਂਟ ਮਿੰਟਾਂ 'ਚ ਚੜ੍ਹ ਜਾਂਦਾ, ਪਰ ਇੱਕੋ ਦਮ ਹੀ ਬੰਦ ਹੋ ਜਾਂਦਾ। ਜਿਵੇਂ ਹੁਣ ਆਪਾਂ ਆਪਦੀ ਵੀਡੀਓ ਬਣਾਉਂਦੇ ਹਾਂ, ਇਸ 'ਤੇ ਕੋਈ ਰਿਸਕ ਨਹੀਂ ਹੁੰਦਾ। ਜੇ ਆਪਾਂ ਆਪਦੀ ਵੀਡੀਓ ਬਣਾਉਂਦੇ ਹਾਂ, ਆਪ ਹੀ ਬੋਲਦੇ ਹਾਂ, ਸਾਰਾ ਕੁਛ ਆਪਣੀ ਹੀ ਫੋਟੋ ਹੁੰਦੀ, ਕਿਸੇ ਦੀ ਵੀ ਚੱਕ ਕੇ ਨਹੀਂ ਪਾਉਂਦੇ, ਤਾਂ ਇੰਨਾ ਵੀ ਰਿਸਕ ਨਹੀਂ ਹੁੰਦਾ, ਨਾ ਅਕਾਊਂਟ ਬੰਦ ਹੋਣ ਦਾ ਰਿਸਕ ਹੁੰਦਾ। ਆਪਾਂ ਕਿਸੇ ਦੀ ਚੱਕ ਕੇ ਪਾਉਂਦੇ ਹਾਂ, ਉਸ 'ਤੇ ਆਪਾਂ ਨੂੰ ਇਸ਼ੂ ਆ ਜਾਂਦਾ, ਆਪਣਾ ਸਾਲ ਵਾਸਤੇ ਅਕਾਊਂਟ ਬੰਦ ਹੋ ਜਾਂਦਾ, ਉਸ 'ਤੇ ਜਮਾਂ ਡਾਲਰ ਨਹੀਂ ਆਉਂਦਾ। ਮੇਰਾ ਵੀ ਇੱਕ ਵਾਰੀ ਹੋ ਗਿਆ ਸੀ, ਮੈਂ ਬਹੁਤ ਪਛਤਾਈ ਸੀ। ਇੱਕ ਜਿਹੜੀ ਹੋਰ ਚੀਜ਼ ਬਣਾਉਂਦੇ ਲੋਕ, ਉੱਤੇ ਆਪਦੀ ਫੋਟੋ ਲਾ ਲੈਣਗੇ, ਥੱਲੇ ਕਹਿਣਗੇ ਵਾਹ ਕਿਆ ਗੱਲ ਕੀਤੀ ਅਗਲੇ ਨੇ। ਉਸ 'ਤੇ ਬਹੁਤ ਵੱਡਾ ਰਿਸਕ ਰਹਿੰਦਾ। ਅਤੇ ਬਾਕੀ ਸਿਰੇ ਸ਼ੋਰਟ ਵੀਡੀਓ ਦਾ ਜ਼ਮਾਨਾ ਹੈ, ਸ਼ੋਰਟ ਵੀਡੀਓ 'ਤੇ ਵਿਊ ਵੱਧ ਆਉਂਦੇ ਹੈ, ਵੱਡੀਆਂ ਵੀਡੀਓ 'ਤੇ ਹੁਣ ਘੱਟ ਗਏ ਵਿਊ ਆਉਣੇ, ਛੋਟੀਆਂ ਵੀਡੀਓ 'ਤੇ ਆ ਜਾਂਦੇ ਆ। ਮੈਨੂੰ ਕਈ ਜਣੇ ਪੁੱਛਦੇ ਤੇਰਾ ਫੇਸਬੁੱਕ ਇੰਨੀ ਛੇਤੀ ਕਿਵੇਂ ਚੜ੍ਹ ਗਿਆ? ਕਈ ਕਈ ਵੀਡੀਓ 'ਤੇ ਤਿੰਨ ਤਿੰਨ ਮਿਲੀਅਨ ਆਏ ਆ, ਚਾਰ ਚਾਰ ਮਿਲੀਅਨ ਆਏ ਆ। ਬਾਕੀ ਸਿਰੇ ਮੈਂ ਤੁਹਾਨੂੰ ਦਿਖਾ ਦਿੰਦੀ ਇੱਥੇ ਕਿਹੜੇ ਕਿਹੜੇ ਦੇਸ਼ ਦੇ ਲੋਕ ਮੇਰੇ ਨਾਲ ਜੁੜੇ ਆ। ਬਾਕੀ ਤੁਸੀਂ ਸਾਰੇ ਜਣੇ ਸਟੇਟਸ ਪਾ ਦਿੰਦੇ ਹੋ, ਬਹੁਤ ਬਹੁਤ ਧੰਨਵਾਦ। ਵੀਰੇ ਮੈਨੂੰ ਸੈਂਡ ਕਰਦੇ ਆ, ਵਾਹ ਭੈਣੇ ਤੇਰੇ ਇਹਨਾਂ ਨੇ ਸਟੇਟਸ ਪਾ ਰੱਖਿਆ, ਤਾਂ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਸ਼ੇਅਰ ਕੀਤੀਆਂ ਮੇਰੇ ਫੇਸਬੁੱਕ ਵਾਲੀਆਂ ਵੀਡੀਓਜ਼। ਫੇਸਬੁੱਕ ਅਤੇ YouTube ਦਾ ਫਰਕ ਇੰਨਾ ਹੈ, ਫੇਸਬੁੱਕ 'ਤੇ ਆਊਗੀ ਤੁਹਾਨੂੰ ਇੱਕ ਵੀਡੀਓ ਦੀ ਤਨਖਾਹ ਬਸ ਇੱਕ ਮਹੀਨਾ ਹੀ, ਮਤਲਬ ਕਿ ਇੱਕ ਤਰੀਕ ਨੂੰ ਪਾਈ ਹੈ ਤਾਂ ਅਗਲੀ ਇੱਕ ਤਰੀਕ ਤੱਕ ਹੀ ਤੁਹਾਨੂੰ ਤਨਖਾਹ ਆਊਗੀ। ਅਤੇ ਜਿਹੜਾ YouTube ਹੈ ਉਸ 'ਤੇ ਐਂ ਆਊਗੀ, ਜੇ ਤੁਸੀਂ ਅੱਜ ਵੀਡੀਓ ਪਾਈ ਹੈ ਸਦਾ ਹੀ ਸਦਾ ਹੀ ਚੱਲਦਾ ਹੀ ਰਹੂਗਾ। ਜੇ ਉਸ 'ਤੇ ਭਾਵੇਂ ਬਾਅਦ 'ਚ ਡੋਲਰ ਆਉਣ, ਭਾਵੇਂ ਹੁਣ ਆਉਣ, ਜਦੋਂ ਮਰਜ਼ੀ ਵਿਊ ਚੜ੍ਹਨ, ਉਹਦੇ 'ਤੇ ਆ ਹੀ ਜਾਣੇ ਆ। ਫੇਸਬੁੱਕ 'ਤੇ ਇਹ ਹੈ ਨਹੀਂ, ਫੇਸਬੁੱਕ ਮਹੀਨਾ ਹੀ ਤਨਖਾਹ ਦਿੰਦਾ ਅਤੇ ਯੂਟਿਊਬ ਸਦੀਆਂ ਵਾਸਤੇ ਹੀ ਤਨਖਾਹ ਦਿੰਦਾ ਇੱਕ ਵੀਡੀਓ ਦੀ। ਸਮਝ ਆਈ ਥੋੜ੍ਹੀ ਜਿਹੀ? ਮੈਨੂੰ ਕਈ ਜਾਣੇ ਪੁੱਛਦੇ ਅਸੀਂ ਵੀਡੀਓ ਕਿਹੜੇ ਟੋਪਿਕ 'ਤੇ ਬਣਾਈਏ। ਤੁਸੀਂ ਟੋਪਿਕ ਵੀ ਆਪ ਭਾਲਣਾ, ਇਹ ਮੈਨੂੰ ਆਪ ਨਹੀਂ ਪਤਾ ਹੁੰਦਾ। ਮੈਂ ਤਾਂ ਕੋਈ ਵੀ ਭਾਵੇਂ ਬੂਟਾ ਲਾਉਣਾ, ਮੈਂ ਤਾਂ ਉਸ 'ਤੇ ਵੀਡੀਓ ਬਣਾ ਦਿੰਦੀ ਹਾਂ। ਮਤਲਬ ਕਿ ਟੋਪਿਕ ਤੁਹਾਨੂੰ ਆਪ ਹੀ ਭਾਲਣਾ ਪੈਣਾ। ਅਤੇ ਐਂ ਨਹੀਂ ਗਾ ਵੀ ਤੁਹਾਡਾ ਮਹੀਨੇ 'ਚ ਨਹੀਂ ਚੱਲਿਆ ਤਾਂ ਤੁਸੀਂ ਬੰਦ ਕਰ ਦੋਗੇ। ਤੁਹਾਨੂੰ ਉਸ 'ਤੇ ਰੈਗੂਲਰ ਕੋਸ਼ਿਸ਼ ਕਰਨੀ ਪੈਣੀ ਹੈ, ਰੋਜ਼ ਦੀ ਵੀਡੀਓ ਪਾਉਣੀ ਪੈਣੀ ਹੈ। ਛੇ ਮਹੀਨੇ ਤੁਸੀਂ ਰੋਜ਼ ਰੋਜ਼ ਦੀ ਵੀਡੀਓ ਪਾਓ ਅਤੇ ਸ਼ਰਤ ਲਾ ਲਓ ਮੇਰੇ ਨਾਲ ਤੁਸੀਂ, ਜੇ ਤੁਹਾਡੇ ਫੋਲੋਵਰ ਨਾ ਵਧਣ ਅਤੇ ਤੁਹਾਨੂੰ ਵਿਊ ਨਾ ਆਉਣ ਲੱਗਣ ਛੇ ਮਹੀਨੇ ਬਾਅਦ।
YouTube ਤੇ ਡਾਲਰ ਆਉਂਦੇ ਆ।
ਆ ਚਾਰ ਹਜ਼ਾਰ ਵਿਊ 'ਤੇ ਇੱਕ ਡਾਲਰ। ਜੇ ਤੁਸੀਂ ਕੋਈ ਜਾਣਕਾਰੀ ਵਾਲੀ ਵੀਡੀਓ ਪਾਉਂਦੇ ਹੋ ਤਾਂ ਉਸ 'ਤੇ ਇੱਕ ਹਜ਼ਾਰ 'ਤੇ ਇੱਕ ਡਾਲਰ ਆ ਜਾਂਦਾ। ਕੋਈ ਆਈਡੀਆ ਨਹੀਂ। ਇੱਕ ਵਾਰੀ ਇੱਕ ਵੀਰਾ ਆਇਆ, ਤਿੰਨ ਸੌ ਵਿਊ 'ਤੇ ਅੱਠ ਡਾਲਰ, ਤਿੰਨ ਸੌ ਵਿਊ 'ਤੇ ਅੱਠ ਡਾਲਰ, ਕੋਈ ਮੰਨ ਹੀ ਨਹੀਂ ਸਕਦਾ। ਮੈਂ ਤਾਂ ਆਪ ਦੇਖ ਕੇ ਹੈਰਾਨ ਵੀ ਤਿੰਨ ਸੌ ਵਿਊ 'ਤੇ ਅੱਠ ਡਾਲਰ ਆ ਤਾਂ ਆ ਕਿਵੇਂ ਗਏ। ਦੋ ਹਜ਼ਾਰ ਵਿਊ 'ਤੇ ਵੀਹ ਡਾਲਰ। ਰੱਬ ਦੀ ਦਇਆ ਬਈ, ਰੱਬ ਜਦੋਂ ਬਾਂਹ ਫੜ ਲਏ ਉਦੋਂ ਹੀ ਫੜ ਲੈਂਦਾ। ਕਿਸੇ ਕਿਸੇ 'ਤੇ ਨਾ ਸੱਚੀ ਰੱਬ ਦੀ ਦਇਆ। ਵੀਰੇ ਨੇ ਆਪਦੇ ਮੂੰਹ ਨਾਲ ਦੱਸਿਆ, ਮੈਨੂੰ ਯਕੀਨ ਨਹੀਂ ਆਇਆ। ਫਿਰ ਮੈਂ ਅਸਲੀ ਦੇਖਿਆ ਨਾ ਜਦੋਂ ਦੋ ਹਜ਼ਾਰ ਵਿਊ 'ਤੇ ਵੀਹ ਡਾਲਰ, ਮੈਂ ਤਾਂ ਹੱਕੀ ਬੱਕੀ ਰਹਿ ਗਈ। ਇਹਦਾ ਮਤਲਬ ਕਿ ਇੱਕ ਹਜ਼ਾਰ ਵਿਊ 'ਤੇ ਦਸ ਡਾਲਰ ਵੀ ਆ ਸਕਦੇ, ਇੱਕ ਹਜ਼ਾਰ ਵਿਊ 'ਤੇ ਦਸ ਡਾਲਰ। ਜਦੋਂ ਐਂ ਆਉਣ ਲੱਗ ਗਏ, ਬਸ ਥੱਬਿਆਂ ਦੇ ਥੱਬੇ। YouTube ਤੋਂ ਹਜੇ ਸਾਨੂੰ ਤਨਖਾਹ ਆਈ ਹੈ ਦੋ ਸੌ ਡਾਲਰ ਦੀ, ਬਸ। ਪਚਾਸੀ ਨਾਲ ਗੁਣਾ ਕਰ ਲਿਓ। ਲੋਕਾਂ ਨੂੰ ਸਨੈਪਚੈਟ ਤੋਂ ਪੈਸੇ ਆਉਂਦੇ ਆ, ਹਜੇ ਆਪਾਂ ਨੂੰ ਉਸ ਤੋਂ ਨਹੀਂ ਆਉਣ ਲੱਗੇ। ਆਪਾਂ ਨੂੰ ਐਵੇਂ ਨਹੀਂ ਪਤਾ ਮੋਨਟਾਈਜ਼ ਹੋਊਗਾ ਕਿਵੇਂ। ਹੈ ਤਾਂ ਉਸ 'ਤੇ ਫੋਲੋਵਰ ਦੋ ਲੱਖ, ਦੋ ਲੱਖ ਨੌ ਹਜ਼ਾਰ। ਅਤੇ ਜੇ ਕੋਈ ਮੇਰਾ ਅਕਾਊਂਟ ਦੇਖਦਾ ਸਨੈਪਚੈਟ ਵਾਲਾ ਤਾਂ ਉਹ ਕਹਿੰਦੇ ਨਾ ਇਹਨੂੰ ਤਾਂ ਪੈਸੇ ਆਉਂਦੇ ਹੋਣੇ। ਕੀ ਦੱਸੇ ਬੰਦਾ।